ਅੱਜ ਆਪਾਂ ਜੀ ਤੁਹਾਨੂੰ ਬਿਜਲੀ ਵਾਲਾ ਸੁੱਚ ਬੋਰਡ ਸਾਫ਼ ਕਰਕੇ ਦਿਖਾਵਾਂਗੇ। ਤੇ ਪਹਿਲਾਂ ਇਹਦੀ ਸਾਵਧਾਨੀ ਵਰਤਣੀ ਹੈ, ਜਿੱਥੋਂ ਤੁਹਾਡੀ ਮੇਨ ਲਾਈਟ ਘਰ ਦੇ ਵਿੱਚ ਆ ਰਹੀ ਹੈ ਉੱਥੋਂ ਸੁੱਚ ਬੰਦ ਕਰੋ, ਫਿਰ ਹੀ ਤੁਸੀਂ ਇਹ ਬੋਰਡ ਨੂੰ ਟੱਚ ਕਰੋ। ਤੇ ਦੇਖੋ ਜੀ, ਆਪਾਂ ਨੇ ਨਾਰਮਲੀ ਹੀ ਇੱਕ ਚੀਜ਼ ਲਈ ਆ, ਸਿਰਫ ਇੱਕ ਚੀਜ਼ ਹੀ ਲੈਣੀ ਆ ਤੁਸੀਂ। ਕਾਟਨ ਦੇ ਉੱਤੇ ਲਗਾਉਣ ਦੇ ਸਾਰ ਹੀ ਤੁਹਾਡਾ ਇਹ ਬੋਰਡ ਬਿਲਕੁਲ ਸਾਫ਼ ਹੋਣਾ ਸ਼ੁਰੂ ਹੋ ਗਿਆ। ਜਿੰਨੀ ਮਰਜ਼ੀ ਕਾਲਸ ਲੱਗੀ ਹੋਵੇ, ਜਿੰਨਾ ਮਰਜ਼ੀ ਗੰਦੇ ਤੋਂ ਗੰਦਾ ਬੋਰਡ ਹੋਵੇ, ਤੇ ਜਿੰਨੀ ਆਪਣੇ ਨੇਲ ਪੇਂਟ ਲੱਗੀ ਹੋਈ ਆ ਉਹ ਵੀ ਲਹਿ ਗਈ। ਤੇ ਇਹ ਆਪਣੇ ਘਰ ਦੇ ਵਿੱਚ ਨਾਰਮਲ ਹੀ ਚੀਜ਼ ਹੁੰਦੀ ਆ। ਤੁਸੀਂ ਵੱਧ ਤੋਂ ਵੱਧ ਵੀਡੀਓ ਨੂੰ ਅੱਗੇ ਸ਼ੇਅਰ ਜ਼ਰੂਰ ਕਰ ਦਿਆ ਕਰੋ ਤੇ ਜਾਣ ਲੱਗੇ ਲਾਈਕ ਵੀ ਜ਼ਰੂਰ ਕਰਕੇ ਜਾਇਆ ਕਰੋ ਜੀ।
ਸਾਰਿਆਂ ਨੂੰ ਜੀ ਸਤਿ ਸ੍ਰੀ ਅਕਾਲ। Happy family ਚੈਨਲ ਤੇ ਤੁਹਾਡਾ ਸਾਰਿਆਂ ਦਾ ਜੀ welcome. ਤੇ ਅੱਜ ਦੀ ਜਿਹੜੀ ਵੀਡੀਓ ਲੈ ਕੇ ਆਏ ਉਹ ਹੈਗੇ ਨੇ ਆਪਣੇ ਜੀ ਸੁੱਚ ਬੋਰਡ। ਤੇ ਸੁੱਚ ਬੋਰਡ ਦੇਖੋ, ਤੁਸੀਂ ਦੇਖ ਸਕਦੇ ਹੋ ਇਹਨਾਂ ਦੇ ਉੱਤੇ ਕਿੰਨੀ ਕਾਲਸ ਲੱਗੀ ਹੋਈ ਹੈ, ਕੁਛ ਨੇਲ ਪੇਂਟ ਵੀ ਲੱਗੀ ਹੋਈ ਆ। ਤੇ ਜਦੋਂ ਆਪਾਂ ਸੁੱਚਾਂ ਨੂੰ ਟੱਚ ਕਰਦੇ ਹਾਂ, ਕੋਈ ਨਾ ਕੋਈ ਆਪਣੇ ਹੱਥਾਂ ਨੂੰ ਵੀ ਕਾਲਸ ਵਗੈਰਾ ਲੱਗੀ ਹੁੰਦੀ ਆ, ਤੇ ਉਹ ਜਦੋਂ ਆਪਾਂ ਇਸ ਸੁੱਚਾਂ ਨੂੰ ਲੱਗ ਜਾਂਦੀ ਆ, ਤੇ ਇਹ ਜੇ ਆਪਾਂ ਨਾਰਮਲ ਨਾ ਕੱਪੜੇ ਨਾਲ ਸਾਫ਼ ਕਰਦੇ ਹਾਂ ਤੇ ਬਿਲਕੁਲ ਨਹੀਂ ਹੁੰਦੀਆਂ ਹੈਗੀਆਂ ਸਾਫ਼। ਤੇ ਆਪਾਂ ਜਿਹੜੇ ਤਰੀਕੇ ਨਾਲ ਤੁਹਾਨੂੰ ਸਾਫ਼ ਕਰਕੇ ਦਿਖਾਵਾਂਗੇ ਉਹ ਨਾਰਮਲ ਹੀ ਭੈਣਾਂ ਦੇ ਕੋਲੇ ਉਹ ਚੀਜ਼ ਹੁੰਦੀ ਆ ਜਿਨ੍ਹਾਂ ਦੇ ਨਾਲ ਆਪਾਂ ਇਹਨਾਂ ਨੂੰ ਸਾਫ਼ ਕਰ ਸਕਦੇ ਹਾਂ। ਜੇ ਤੁਸੀਂ ਸਾਡੇ ਚੈਨਲ ਤੇ ਪਹਿਲੀ ਵਾਰੀ ਆਏ, ਚੈਨਲ ਨੂੰ ਲਾਈਕ, ਸ਼ੇਅਰ, ਸਬਸਕ੍ਰਾਈਬਰ ਜ਼ਰੂਰ ਕਰਕੇ ਜਾਇਆ ਕਰੋ ਜੀ। ਤੇ ਹੁਣ ਆਪਾਂ ਤੁਹਾਨੂੰ ਦੱਸਦੇ ਹਾਂ, ਇੱਕ ਕਾਟਨ ਲਵਾਂਗੇ, ਕਾਟਨ ਦੇ ਨਾਲ ਨਾ ਆਪਾਂ ਨਾਰਮਲ ਹੀ ਪਹਿਲਾਂ ਇਹਨੂੰ ਸਾਫ਼ ਕਰਕੇ ਦਿਖਾਉਂਦੇ ਹਾਂ। ਤੇ ਬਿਲਕੁਲ ਨਹੀਂ, ਦੇਖੋ ਜੀ ਕਾਲਸ ਜਿਹੜੀ ਲੱਗੀ ਹੋਈ ਆ ਉਹ ਨਹੀਂ ਲਹਿ ਰਹੀ, ਦੇਖੋ ਬਿਲਕੁਲ ਆਪਣੀ ਕਾਟਨ ਇਹ ਸਾਫ਼ ਆ। ਆਪਾਂ ਜੀ ਇੱਥੇ ਲੈਣਾ ਇੱਕ ਰਿਮੂਵਰ, ਇਹ ਭੈਣਾਂ ਕੋਲ ਹੈਗਾ ਹੀ ਆ ਜੀ, ਤੇ ਨੇਲ ਪੇਂਟ ਲਾਉਣ ਵਾਸਤੇ ਜਿਹਦੀ ਵਰਤੋਂ ਆਪਾਂ ਕਰਦੇ ਹਾਂ। ਤੇ ਹੁਣ ਆਪਾਂ ਥੋੜਾ ਜਿਹਾ ਕਾਟਨ ਨੂੰ ਲਗਾ ਲਾਂਗੇ। ਦੇਖ ਸਕਦੇ ਹੋ ਤੁਸੀਂ, ਦੇਖੋ ਜੀ ਆਪਾਂ ਨੂੰ ਜ਼ਿਆਦਾ ਵੀ ਨਹੀਂ ਇਹਦੀ ਲਗਾਉਣ ਦੀ ਲੋੜ ਪੈਣੀ ਹੈਗੀ, ਤੇ ਨਾਰਮਲ ਹੀ ਲਾਈ ਤੇ ਹੀ ਲੈ ਜਾਣਾ। ਜਿਹੜੀ ਨੇਲ ਪੇਂਟ ਹੁੰਦੀ ਆ ਦੇਖੋ ਜੀ, ਤੁਸੀਂ ਹਮੇਸ਼ਾ ਕਦੇ ਵੀ ਦੇਖਿਓ ਤੇ ਪਾਣੀ ਨਾਲ ਨਹੀਂ ਸਾਫ਼ ਹੋਊਗੀ। ਲਓ ਜੀ, ਤੁਸੀਂ ਦੇਖ ਸਕਦੇ ਹੋ ਆਪਣੀ ਜਿਹੜੀ ਇਹ ਬੋਰਡ ਸੀਗਾ ਸਾਈਡਾਂ ਤੋਂ ਦੇਖੋ ਸਾਫ਼ ਹੋ ਗਿਆ। ਤੇ ਆ ਵੀ ਇਸੇ ਤਰੀਕੇ ਨਾਲ ਆਪਾਂ ਤੁਹਾਨੂੰ ਸਾਫ਼ ਕਰਕੇ ਦਿਖਾਉਂਦੇ ਹਾਂ। ਚਲਦੀ ਚਲਦੀ ਵੀਡੀਓ ਨੂੰ ਜੀ ਲਾਈਕ ਜ਼ਰੂਰ ਕਰ ਦਿਆ ਕਰੋ। ਜਿੰਨੇ ਆਪਣੀ ਮਰਜ਼ੀ ਇਹਦੇ ਉੱਤੇ ਕਾਲਸ ਦੇ ਨਿਸ਼ਾਨ ਹੋਣ ਤੇ ਸੌਖੇ ਤਰੀਕੇ ਨਾਲ ਸਾਫ਼ ਹੋ ਜਾਊਗਾ ਜੀ।
ਆਪਾਂ ਨੇ ਜੀ ਪਹਿਲਾਂ ਮੋਟੀ ਮੋਟੀ ਕਾਲਸ ਜਿਹੜੀ ਸੀਗੀ ਲੱਗੀ ਹੋਈ, ਉਹ ਦਿੱਤੀ ਆਪਾਂ ਲਾਹ, ਤੇ ਇੱਕ ਵਾਰੀ ਆਪਾਂ ਫੇਰ ਕਾਟਨ ਇਹਦੇ ਉੱਤੇ ਇਸੇ ਤਰੀਕੇ ਨਾਲ ਲਗਾ ਕੇ ਸਾਫ਼ ਕਰ ਦਾਂਗੇ। ਦੇਖੋ ਜੀ, ਆਪਣੇ ਇਹ ਸੁੱਚ ਬੋਰਡ ਦੇ ਉੱਤੇ ਕਿੰਨੀ ਕਾਲਸ ਜ਼ਿਆਦਾ ਲੱਗੀ ਹੋਈ ਸੀਗੀ। ਇਸ ਤਰੀਕੇ ਨਾਲ ਤੁਸੀਂ ਇਹਨੂੰ ਲਾਹ ਸਕਦੇ ਹੋ। ਇੱਕ ਤਰੀਕਾ ਹੋਰ ਵੀ ਹੈ ਜੀ, ਉਹ ਤੁਸੀਂ ਜਿਹੜਾ ਲੈਣਾ ਮਸ਼ੀਨ ਦਾ ਤੇਲ, ਜਿਹੜੀ ਆਪਣੇ ਕੱਪੜੇ ਸਿਉਣ ਵਾਲੀ ਮਸ਼ੀਨ ਹੁੰਦੀ ਹੈ ਨਾ, ਉਹਦਾ ਤੇਲ ਹੁੰਦਾ ਜਿਹੜਾ, ਤੁਸੀਂ ਉਹਦੇ ਨਾਲ ਵੀ ਸਾਫ਼ ਕਰ ਸਕਦੇ ਹੋ। ਸਾਰਿਆਂ ਨਾਲੋਂ ਵਧੀਆ ਇਹ ਬੈਸਟ ਤਰੀਕਾ ਇਹੀ ਹੈ ਜੀ। ਲੋ ਜੀ, ਆਪਣੀਆਂ ਸੁੱਚਾਂ ਇਹ ਸਾਰੀਆਂ ਹੋ ਗਈਆਂ ਸਾਫ਼। ਇਸੇ ਤਰੀਕੇ ਨਾਲ ਤੁਸੀਂ ਦੇਖੋ ਜੀ, ਰਿਮੂਵਰ ਲੈਣਾ ਤੇ ਸਾਰੀਆਂ ਸੁੱਚਾਂ ਇਸੇ ਤਰੀਕੇ ਨਾਲ ਤੁਸੀਂ ਸਾਫ਼ ਕਰ ਸਕਦੇ ਹੋ। ਜਿੰਨੇ ਮਰਜ਼ੀ ਆਪਣੇ ਸੁੱਚ ਬੋਰਡ ਗੰਦੇ ਤੋਂ ਗੰਦੇ ਹੋਣ। ਸਾਰਿਆਂ ਨਾਲੋਂ ਬੈਸਟ ਤਰੀਕਾ ਹੈ ਜੀ, ਤੁਹਾਨੂੰ ਮੈਂ ਸੌਖਾ ਤਰੀਕਾ ਦੱਸਿਆ। ਵੀਡੀਓ ਨੂੰ ਵੱਧ ਤੋਂ ਵੱਧ ਜੀ ਸ਼ੇਅਰ ਕਰ ਦਿਆ ਕਰੋ। ਲੋ ਜੀ, ਆਪਣੇ ਸੁੱਚ ਬੋਰਡ ਹੋ ਗਏ ਬਿਲਕੁਲ ਹੀ ਸਾਫ਼। ਆਪਾਂ ਨੇ ਜੀ ਇੱਕ ਆਹ ਲਿਆ ਸੀਗਾ ਰਿਮੂਵਰ, ਤੇ ਜਿਹਦੇ ਨਾਲ ਆਪਾਂ ਨੇ ਸੁੱਚ ਬੋਰਡ ਤੁਹਾਨੂੰ ਸਾਫ਼ ਕਰਕੇ ਦਿਖਾਏ ਨੇ। ਤੇ ਕਈ ਵਾਰੀ ਮੇਰੀਆਂ ਭੈਣਾਂ ਕਹਿ ਦਿੰਦੀਆਂ ਨੇ ਜੀ, ਤੁਸੀਂ ਕਿਹੜੀ ਚੀਜ਼ ਦੇ ਨਾਲ ਸਾਫ਼ ਕੀਤਾ ਆ, ਤੇ ਤੁਸੀਂ ਉਹਦਾ ਜ਼ਰੂਰ ਸਾਨੂੰ ਲਿੰਕ ਸ਼ੇਅਰ ਕਰਿਆ ਕਰੋ ਜੀ। ਤੇ ਹੁਣ ਆਪਾਂ ਨੇ ਤੁਹਾਨੂੰ ਦੱਸਤਾ ਤੇ ਆਪਾਂ ਨੇ ਕਿਹਦੇ ਨਾਲ ਸੁੱਚ ਬੋਰਡ ਇਹ ਸਾਫ਼ ਕੀਤੇ। ਜਿੰਨੇ ਮਰਜ਼ੀ ਗੰਦੇ ਤੋਂ ਗੰਦੇ ਹੋਣ, ਇਸ ਤਰੀਕੇ ਨਾਲ ਤੁਸੀਂ ਇਹਨਾਂ ਨੂੰ ਸਾਫ਼ ਕਰ ਸਕਦੇ ਹੋ। ਕਿਹੋ ਜਿਹੀ ਸਾਡੀ ਵੀਡੀਓ ਲੱਗੀ, ਵਧੀਆ ਲੱਗੀ ਤਾਂ ਲਾਈਕ, ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰਕੇ ਜਾਇਆ ਕਰੋ ਜੀ। ਵੀਡੀਓ ਨੂੰ ਐਂਡ ਤੱਕ ਦੇਖਿਆ ਕਰੋ, ਵੱਧ ਤੋਂ ਵੱਧ ਵੀਡੀਓ ਨੂੰ ਅੱਗੇ ਸ਼ੇਅਰ ਕਰ ਦਿਆ ਕਰੋ। ਤੇ ਆਪਾਂ ਮਿਲਦੇ ਹਾਂ ਜੀ ਕਿਸੇ ਨਵੀਂ ਵੀਡੀਓ ਦੇ ਨਾਲ, ਤੇ ਸਾਰਿਆਂ ਨੂੰ ਸਤਿ ਸ੍ਰੀ ਅਕਾਲ।